ਦੰਮ ਉਹ ਚ ਫੜਿਆ ਹੋਇਆ ਇਹ ਤੇ ਵਿੱਚ ਤੇ ਮੋਬਾਈਲ ਹੀ ਕਹਦੇ ਵੀ ਸਪੈਸੇ ਵੀ ਹੈਗੇ ਮੈਂ ਬਰਾ ਕੁ ਪਰਸ ਵਧੀਆ ਵਾਲਾ ਸੀ ਬਸ ਸੁਖੋ ਕੇ ਲੈ ਗਏ ਮਿੰਟ ਚ ਉਹਨਾਂ ਪਤਾ ਨਹੀਂ ਮੇਰੀ ਬਾਈ ਕੋ ਜੋ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆਪਣੇ ਪੈਦਲ ਹੀ ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਹੀ ਉਹਦੇ ਵਿੱਚ 4.500 ਰੁਪਏ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੱਗੇ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਨੀ ਗੈਸ ਸਟੋਪਸ ਲਗਵਾਉਂਦੀ ਭਈ ਤੇ ਮੇਰਾ ਮੈਂ ਇਦਾਂ ਹੱਥ ਫੜਿਆ ਹੋਇਆ ਇਹਦੇ ਵਿੱਚ ਤੇ ਮੋਬਾਈਲ ਹੀ ਕਰਦੇ ਆ ਇਸ ਪੈਸੇ ਵੀ ਹੈਗੇ ਮੈਂ ਬਰਾ ਕੁ ਵਾਰਸ ਵਧੀਆ ਵਾਲਾ ਮਸੂਖ ਹੋ ਕੇ ਲੈ ਗਏ ਮੈਂ ਟਚ ਨੂੰ ਪਤਾ ਨਹੀਂ ਲੱਗਣਗੇ ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ ਮੁੰਨੇ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਹੈਗੇ ਤੁਸੀਂ ਕੱਲੇ ਆੜੇ ਹਾਂਜੀ ਮੈਂ ਕੱਲੀ ਹੀ ਕਾਫੀ ਜਨ ਉਹਨਾਂ ਦੇ ਮਗਰ 도ੜੇ ਪਰ ਉਹ ਕਾਬੂ ਨਹੀਂ ਆਏ ਉਹ ਵਿਜੇ ਕੁਮਾਰਾ ਮੇਰਾ ਨਾਂ ਐਸਆਈਐਮ ਹੈ ਜੀ ਮੈਂ ਇੱਥੇ ਪੋਸਟਡ ਹਾਂ ਅਡੀਸ਼ਨਲ ਸ਼ਰਮ ਜੱਜ ਸਾਹਬ ਦੇ ਕੋਰਟ ਚ ਨਾ ਐਪੋਰਟ ਕਚੈਰੀ ਚ ਜੀ ਮੇਰੀ ਬਾਈ ਕੁਝ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਹੈਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆਪਣੇ ਪੈ ਕਿ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਛ ਨਕਦੀ ਉਹਦੇ ਵਿੱਚ 4.5000 ਰੁਪਇਆ ਹੋਰ ਕੀ ਸੀ ਉਹਦੇ ਚ 4.5000 ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਹੂੰ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਮਦੋ ਮੁੰਨੇ ਆਪਣੇ ਹੈਗੇ ਮੁੰਨੇ ਨੌਜਵਾਨ ਤਾਂ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਇਹਨਾਂ ਨੇ ਉਹ ਜਹਾਜ ਚੌਂਕ ਤੋਂ ਇਧਰੋਂ ਆਏ ਤੇ ਜਹਾਜ ਚੌਂਕ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨੇਸ਼ਨ ਦਿੱਤੀ ਹੈ ਮੈਂ ਐਸੀ ਭਤੀਜੀ ਦਾ ਵਿਆਹ ਆ ਅੱਛਾ ਜੀ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨਸਮਨ ਕੋਈ ਲੈਣਾ ਸੀ ਇਹਨਾਂ ਨੇ ਮਾੜਾ ਮੋਟਾ ਲੈਣ ਗਏ ਸੀ ਇਸ ਇਕੱ ਨਾ ਜੋ ਮਨਦੀਪ ਸਿੰਘ ਆ ਜਿਲ੍ਹਾ ਮਹਾਰਾਮਰੀ ਸਾਰਿਆਂ ਮੈਂ ਇੱਥੇ ਵਰਕਰ ਆਗਾ ਸਾਹਮਣੇ ਖਤਰੀ ਭਵਨ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਈ ਪਾਰਾ ਸੀ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜ ਜਾਈਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੱਗੇ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾ ਕੇ ਉਹਨਾਂ ਘਰ ਕਾਲ ਕੀਤੀ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਕਿ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧਾ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੇ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ एकदम ਹੱਚ ਫੜਿਆ ਹੋਇਆ ਇਹ ਤੇ ਵਿੱਚ ਤੇ ਮੋਬਾਈਲ ਹੀ ਕਰਦੇ ਵੀ ਪੈਸੇ ਵੀ ਹੈਗੇ ਮੈਂ ਬਰਾਕ ਪਰਸ ਵੀ ਵਧੀਆ ਵਾਲਾ ਸੀ ਬਸ ਉਹ ਖੋ ਕੇ ਲੈ ਗਏ ਮਿੰਟ ਜ ਮੇਰੀ ਵਾਈ ਕੋਲ ਆਪਣਾ ਸਮਾਨ ਲੈਣ ਲਈ ਹੁਣੇ ਘਰੋਂ ਨਿਕਲੇ ਸੀਗੇ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਇਹ ਆਪਣੇ ਪੈਦਲ ਹੀ ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਗਦੀ ਉਹਦੇ ਵਿੱਚ ਸਾਢੇ 4000 ਰੁਪਇਆ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਵੀ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਬੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੈ ਗਏ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਨੇ ਗੈਸ ਸਟੌਕਸ ਲਗਵਾਉਂਦੀ ਭਈ ਤੇ ਮੇਰਾ ਮੈਂ ਇਦਾਂ ਹੱਥ ਫੜਿਆ ਹੋਇਆ ਇਹਦੇ ਵਿੱਚ ਤੇ ਮੋਬਾਈਲ ਹੀ ਕਰਦੇ ਵੀ ਪੈਸੇ ਵੀ ਹੈਗੇ ਮੈਂ ਬਰਾ ਕੁ ਵਾਰਸ ਵਧੀਆ ਵਾਲਾ ਬਸ ਸੁਖ ਹੋ ਕੇ ਲੈ ਗਏ ਮਿੰਟ ਜਿਉਂ ਨਾ ਪਤਾ ਨਹੀਂ ਲੱਗਣਗੇ ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ ਉਨੇ ਹੀ ਸੀਗੇ ਲੱਗਦੇ ਪਏ ਉਨੇ ਹੀ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਹੈਗੇ ਤੁਸੀਂ ਕੱਲੇ ਆੜੇ ਹਾਂਜੀ ਮੈਂ ਕੱਲੀ ਹੀ ਕਾਫੀ ਜਨਵਾਰਾਂ ਦੇ ਮਗਰ ਧੋੜੇ ਆ ਪਰ ਉਹ ਕਾਬੂ ਨਹੀਂ ਆਏ ਉਹ ਵਿਜੇ ਕੁਮਾਰਾ ਮੇਰਾ ਨਾਂ ਐਸਆਈਐਮ ਹੈ ਮੈਂ ਇੱਥੇ ਪੋਸਟਾਡ ਐਡੀਸ਼ਨ ਸ਼ਹਿਰ ਚ ਜਾ ਸਕਦਾ ਉਹਨਾਂ ਦੇ ਕੋਰਟ ਚ ਨਾ ਐਪੋਰਟ ਕਚਰੀ ਚ ਜੀ ਮੇਰੀ ਬਾਈ ਕੁਝ ਆਪਣਾ ਸਮਾਨ ਲੈਣ ਲਈ ਹੋਣੇ ਘਰੋਂ ਨਿਕਲੇ ਸੀ ਕਿ ਅੱਧਾ ਘੰਟਾ ਪਹਿਲਾਂ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਸੀ ਆਪਣੇ ਪੈਦਲ ਹੀ ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਉਹਦੇ ਵਿੱਚ 44000 ਰੁਪਇਆ ਹੋਰ ਕੀ ਸੀ ਉਹਦੇ ਚ 4400 ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਤੋ ਖੋਗੇ ਤੇ ਲੈ ਗਏ ਨੇ ਦੋ ਮੁੰਨੇ ਦੱਸ ਰਹੇ ਨੇ ਮਦੋ ਮੁੰਨੇ ਆਪਣੇ ਹੈਗੇ ਮੁੰਨੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹਨਾਂ ਨੇ ਉਹਨਾਂ ਨੂੰ ਜਹਾਜ ਚੌਂਕ ਤੋਂ ਇਧਰੋਂ ਆਏ ਤੇ ਜਹਾਜ ਚੌਂਕ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਡਿਫੀਨੇਸ਼ਨ ਦਿੱਤੀ ਹੈ ਮੈਂ ਐਸੀ ਭਤੀਜੀ ਦਾ ਵਿਆਹ ਆ ਅੱਛਾ ਜੀ ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨ ਸਮੋਲ ਕੋਈ ਲੈਣਾ ਸੀ ਇਹਨਾਂ ਨੇ ਮੜਾ ਮੋਟਾ ਲੈਣ ਗਏ ਸੀ ਇਸ ਕੱਲੇ ਸੀਗੇ ਹਾਂ ਨਾਂ ਜੋਬਨਦੀਪ ਸਿੰਘ ਆ ਜਿਲ੍ਹਾ ਮਹਾਰਾਮਰੀ ਸਾਰੇ ਆ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀ ਭਾਣ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਈ ਪ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਕਿਹਾ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜ ਜਾਈਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੱਗੇ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾ ਕੇ ਉਹਨਾਂ ਘਰ ਕਾਲ ਕੀਤੀ ਆ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧਾ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੀ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਪਿਆ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ